ਆਹ ਲੈ, ਸੁੱਕ ਵੀ ਗਈ।
ਹੂੰ, ਵਿੱਚ ਸੁੱਕੀ ਹੁੰਦੀ ਆ। ਧੁੱਪ ਕਿੰਨੀ ਸੀਗੀ।
ਆਹ ਪੈਪ ਵਿੱਚ ਲਗੋਤੀ ਉਹਨਾਂ ਨੇ।
ਕਿਹੜੀ?
ਹਾਂ ਜਿਹੜੀ।
ਹਾਂ ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਹਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਅੱਜ ਲੱਗਣ ਲੱਗੀ ਸਾਡੇ ਕੋਠੇ ਤੇ ਮਿੱਟੀ, ਉਦੋਂ ਦੀ ਚੋਈ ਜਾਂਦੀ ਸੀ ਛੱਤ, ਹੁਣ ਮਿੱਟੀ ਲਾ ਕੇ ਫਿਰ ਸਹੀ ਬਣ ਜੂ ਹਨਾ।
ਮਿੱਟੀ ਲੱਗਣ ਲੱਗੀ, ਅਸੀਂ ਫਲ ਫੁਲ ਖਾ ਕੇ ਤਗੜੇ ਹੋ ਜਾਈਏ।
ਇਹਦਾ ਦੇਖੋ ਫਰੂਟ ਖਾਣ ਲਈ।
ਹੂੰ। ਹੋ ਜਾਂਦੀਆਂ ਭੱਜੀਆਂ।
ਸਾਡੀਆਂ ਵਰਕਰਾਂ ਹੋ ਜਾਂਦੀਆਂ ਭੱਜੀਆਂ, ਉਹਨਾਂ ਨੇ ਲਾਉਣੀ ਆ। ਪਹਿਲਾਂ ਮੰਮੀ ਵਾਧੂ ਲਾਉਂਦੀ ਰਹੀ ਕੋਠਿਆਂ ਦੀ ਮਿੱਟੀ ਹਨਾ, ਆਪ
ਹੋਰ ਹੁਣ ਨਹੀਂ ਲੱਗਦੀ, ਬਹਿ ਕੇ ਲੱਗਦੀ ਨਹੀਂ। ਉਹ ਤੇ ਲਾਉਣੀ ਜਦੋਂ ਕ- ਕੋਠੇ ਚੜ੍ਹਨਾ ਨਾ, ਕੋਠੇ ਨੇ ਐ ਪਿਲ ਪਿਲ ਕਰਨ, ਮੈਨੂੰ ਡਰ ਲੱਗਣਾ ਕਿਤੇ ਵਿੱਚ ਹੀ ਨਾ ਮਰ ਜਾ।
ਹੂੰ ਵਿੱਚ ਦੀ ਵੜ ਗਈ ਤੂੜੀ ਵਾਲੇ ਕਮਰੇ ਨਿਕਲਣਾ
ਪਿਲ ਪਿਲ ਕਰਦਾ ਸੀ, ਪਤਾ ਨਹੀਂ ਕਾਨਿਆਂ ਦੀ ਛੱਤ ਆ। ਹੂੰ।
ਕਾਨੇ ਦੀਆਂ ਤਾਂ। ਸੋ ਆਪਣੇ ਲਾਗੇ ਮਿੱਟੀ ਲਾਉਣ, ਆ ਦੇਖੋ ਮਿੱਟੀ ਸਿੱਟੀ ਜਾਂਦੀ। ਅੱਜ ਲਾਊਗੀ ਸਾਡੀ ਮੰਮੀ ਮਿੱਟੀ,
ਹੂੰ, ਮੰਮੀ ਕੋ ਨਾ ਬਹਿ ਹੋਵੇ, ਮਿੱਟੀ ਲਾਊਗੀ ਮੰਮੀ।
ਮੰਮੀ ਲਾਊਗੀ ਅੱਜ।
ਮੈਂ
ਹੂੰ
ਆ ਲੈ, ਆ ਕੀ ਕਰਿਆ ਬੈ ਗੰਦ ਚੋਲੀ ਹੋ,
ਕੁੱਤੇ ਨੇ ਕੀਤਾ ਹੈ।
ਮਿੱਟੀ ਪੜਤੀ ਸਾਰੀ।
ਸੋ ਅੱਜ ਸਾਰੀ ਛੱਤ ਤੇ ਲੱਗ ਜੂਗੀ, ਫਿਰ ਫਿਰ ਮੀਂਹ ਮੂੰਹ ਆਈ ਜਾਵੇ ਹੈ,
ਖੁਰ ਖੁਰ ਕੇ ਚਲੇਗੀ ਹੁਣ, ਖੁਰ ਖੁਰ ਕੇ ਚਲੇਗੀ ਉੱਥੇ ਦੀ ਮਿੱਟੀ।
ਫਿਰ ਮੀਂਹ ਮੂੰਹ ਆਈ ਜਾਵੇ ਭਾਵੇਂ, ਫਿਰ ਨਹੀਂ ਕੋਈ ਦਿੱਕਤ ਹੋਣਾ।
ਹੂੰ।
ਵੈਸੇ ਤੇ ਇਧਰੋਂ ਉੱਚਾ ਹੀ ਆ, ਉਧਰੋਂ ਨੀਵਾਂ ਆ। ਦੇਖ ਆਹ ਸਾਈਡ ਉੱਚੀ ਆ, ਆਹ ਸਾਈਡ ਨੀਵੀਂ ਆ।
ਚਾਹੀਦਾ ਤਾਂ ਹੀ
ਹੈਂ
ਚਾਹੀਦਾ ਤਾਂ ਹੀ।
ਹੂੰ
ਪਾਣੀ ਕਿੱਥੋਂ ਦੇ ਜਾਂਦਾ ਸੀ ਉਦੋਂ?
ਉਹ ਉੱਥੋਂ ਇੱਥੋਂ ਆਇਆ ਸੀ, ਇੱਥੋਂ ਆ ਰਿਹਾ ਆ ਲਾ ਕੇ ਗਿਆ ਸੀ ਇੱਥੇ ਮੈਂ ਮਿੱਟੀ ਆੜੀ
ਹਾਂ, ਅੱਛਾ,
ਇੱਥੇ ਸੀਗੀ ਜਾਂ ਇੱਥੇ ਸੀ ਆਏ।
ਹਨਾ,
ਹਾਂ,
ਉਹ ਤਾਂ ਟੋਏ ਪਾਤੇ ਤੂੰ।
ਕਿਹੜੇ? ਉਹ ਤਾਂ ਮਿੱਟੀ ਫੇਰ ਹੀ ਜਾਣੀ ਆ,
ਹੂੰ
ਕੋਈ ਵੱਡੀ ਗੱਲ ਥੋੜੀ ਆ।
ਹੂੰ ਖੁਰ ਗਈ ਉੱਥੋਂ ਸਾਰੀ, ਉੱਥੇ ਕਿੰਨੀ ਮਿੱਟੀ ਸੀ ਪਈ, ਕਿੰਨੀ ਮਿੱਟੀ ਪਈ, ਸਾਰੀ ਖੁਰ ਗਈ।
ਹੂੰ ਚੱਲ ਮਿੱਟੀ ਲੱਗ ਹੀ ਜਾਣੀ ਹੁਣ, ਮੋਟੀ ਮੋਟੀ ਚੜਾਉਣਗੇ ਉੱਤੇ। ਹਾਂ,
ਸਾਰੇ ਮੋਟੀ ਮੋਟੀ ਲਾ ਦਿਓ ਹੁਣ।
ਮੋਟੀ ਮੋਟੀ ਲਾਉਣੀ ਆ ਵਧੀਆ। ਜੇ ਪੱਟੀ ਗਈ ਮਿੱਟੀ ਮੈਂ ਦੁਬਾਰਾ ਲਾ ਲੈਣੇ ਫਿਰ, ਦੁਬਾਰਾ ਲਵਾ।
ਤੈਨੂੰ ਸਮਝ ਨੀ ਲੱਗੀ?
ਤੈਨੂੰ ਵੱਡਾ ਚਕਾਇਆ ਵੇਖੀ ਐਡੀ ਕੁ ਨੂੰ ਥੋੜੀ ਪਵਾ ਲਿਆ ਕਰ, ਜਿੰਨਾ ਕੁ ਚੱਕਿਆ ਜਾਂਦਾ। ਬਾਹਲਾ ਵੱਡਾ ਨਾ ਬੱਠਲ।
ਪੱਕਾ ਹੋ ਜੂ ਕੰਮ ਪੱਕਾ ਸਾਡਾ।
ਹੈਂ,
ਮੈਂ ਕਿਹਾ ਸਾਡਾ ਕੰਮ ਪੱਕਾ ਹੋ ਜੂਗਾ।
ਇਹਨੂੰ ਇੱਟਾਂ ਨੂੰ ਉੱਤੇ ਰੱਖ ਦਈਏ।
ਕਿਹੜੀਆਂ ਰੱਖ ਦਿੰਦੇ
ਆਹੋ, ਖੁੱਲੀ ਲਿਜਾਣੀਆਂ ਸੀ ਮੈਂ ਇਹ।
ਤੇ ਕੋਈ ਇਸ ਤਰ੍ਹਾਂ ਰੱਖ ਦਿੰਦੇ ਆ, ਬਾਅਦ ਚੋਂ ਨਹੀਂ ਡਿੱਗਣੀ, ਬਾਅਦ ਚੋਂ ਲੈ ਜਾਵਾਂਗੇ।
ਡਿੱਗ ਨਾ ਨਾ ਜਾਣ ਪਰੇ।
ਕੱਚ ਵੀ ਹੈ ਵਿੱਚ ਡਿੱਗਿਆ ਕਿਤੇ ਕਿਤੇ ਟੁਕੜਾ, ਹੱਥਾਂ ਤੇ ਨਾ ਵੱਜੇ।
ਕੱਚ ਤਾਂ ਆਪਾਂ ਲਿਆ ਹੋਣਾ ਸੀ ਪੇਪਰ ਜਿਹਾ, ਤਾਂ ਉਹ ਚ ਪਾ ਲੈਣਾ ਸੀ ਝਾੜੂ ਨਾਲ।
ਹਾਂ ਆ ਜਾ,
ਹੈਂ,
ਇੱਕ ਅੱਧਾ ਹੀ ਆ, ਕੋਈ ਜ਼ਿਆਦਾ ਨਹੀਂ।
ਚੱਕ ਤੇ ਸਾਰਾ।
ਉਹ ਇੰਨੇ ਹੀ ਹੈ, ਹੋਰ ਕਿੱਦਾਂ ਹੈ। ਉਹਨਾਂ ਨੂੰ ਕਹਿਣਾ ਵੀ ਆ ਜਿਹੜੇ ਗੁੱਠਾਂ ਵਾ ਨਾ, ਜਿੱਦਾਂ ਉਹ ਜਿੱਥੇ ਇੱਥੇ ਹੈਗਾ ਵਾ, ਗੁੱਠਾਂ ਦੇ ਨਾਲ ਦੀ ਕਰਕੇ ਤਾਂ ਚੜ੍ਹਨਾ ਵਧੀਆ ਨਾਲ, ਐ ਉਂਗਲ ਨਾਲ ਮਾਰ ਕੇ।
ਹੂੰ ਹਾਂ ਹੂੰ ਉੱਥੋਂ ਵੇਖੀ, ਉਹ ਗਾਡਰ ਵਾਲੀ ਥਾਂ ਤੋਂ ਦਿਸਣ ਵੀ ਲੱਗ ਗਈ ਤਰਪਾਲ ਜੀ।
ਆ ਇੱਥੇ ਪੈਪ ਆ,
ਆ ਜਿਹੜੀ ਪੈਪ ਵੀ ਆ ਇੱਥੇ, ਗਾਡਰ ਵਾ।
ਪੈਪ ਤਾਂ ਸੀ ਥੋੜੀ ਜਿਹੀ, ਤਾਂ ਕਰਕੇ ਥੋੜਾ ਜਿਹਾ ਉਹ ਆਇਆ ਵਿੱਚ।
ਇਹ ਤਾਂ ਕੀ ਆ, ਕੱਚ?
ਰੀਲ ਜੀ ਆ, ਪੁਰਾਣੀ ਰੀਲ ਨਹੀਂ ਹੁੰਦੀ। ਸਰਬ ਪਕਾਈ ਜਾਂਦੀ ਰੋਟੀ ਤੇ ਸਬਜ਼ੀ ਅਸੀਂ ਰਾਤ ਵਾਲੀ ਪੈਕ ਕਰਾ ਕੇ ਲਿਆਏ। ਅਸੀਂ ਜਿਹੜੀ ਉੱਥੇ ਡਿਨਰ ਕਰਕੇ ਆਏ ਸੀ, ਉੱਥੋਂ ਸਬਜ਼ੀ ਵਾਹ ਬਚ ਗਈ ਸੀ, ਉਹ ਕਹਿੰਦੇ ਪੈਕ ਕਰਦੀ, ਮੈਂ ਕਰ ਦੋ ਫਿਰ। ਅਸੀਂ ਉਹਨਾਂ ਰੋਟੀ ਖਾ ਲੈਣੀ ਆ। ਅਸੀਂ ਰਾਤ ਡਿਨਰ ਕਰਕੇ ਆਏ ਆ ਤੇ ਹੁਣ ਵੀ ਅਸੀਂ ਉਹ ਡਿਨਰ ਕਰ ਲੈਣਾ। ਅਹ ਸਵੇਰੇ ਕਿਹੜਾ ਹੁੰਦਾ breakfast?
Breakfast ਕਰਕੇ ਹੁਣ ਲੰਚ ਹੀ ਕਰਨਾ।
Lunch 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 ਹੋਊਗਾ ਹੁਣ। ਅਸੀਂ ਲੰਚ ਦੇ ਵਿੱਚ ਡਿਨਰ ਕਰ ਲੈਣਾ, ਕਿਉਂਕਿ ਇਹ ਰਾਤ ਦੀ ਬਚੀ ਹੋਈ ਸਬਜ਼ੀ ਆ, ਲ- ਹੁਣ ਲੰਚ 'ਚ ਖਾਵਾਂਗੇ ਤੇ ਅਸੀਂ ਡਿਨਰ ਕਰਨ ਲੱਗੇ ਆ। ਕੋਈ ਪੁੱਛੇ ਨਾ ਵੀ ਡਿਨਰ ਕਿਉਂ ਕਰਨ ਲੱਗੇ ਆ, ਹੁਣ ਕਹੇ ਵੀ ਅਸੀਂ ਰਾਤ ਵਾਲੀ ਸਬਜ਼ੀ ਹੁਣ ਖਾਣ ਲੱਗੇ ਡਿਨਰ। ਮੰਮੀ ਛੱਤ ਤੇ ਹੀ ਆ, ਉੱਥੇ ਉੱਤੇ ਮਿੱਟੀ ਲਾਈ ਜਾਂਦੇ ਆ।
ਮੰਮੀ ਕਹਿੰਦੀ ਮੈਂ ਕੋਲ ਬਹਿ ਕੇ ਲਵਾਉਂ।
ਹੂੰ ਖੜੀ ਹੋਣੀ ਉੱਥੇ ਬੈਠ
ਕੁਰਸੀ ਦੇ ਦੇਣੀ ਫਿਰ।
ਕੁਰਸੀ ਧੁੱਪ ਬਹੁਤ ਆ ਉੱਤੇ। ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਕੁ ਮਿੱਟੀ ਲੱਗ ਗਈ ਉੱਪਰ। ਧੁੱਪ ਫੁੱਲ ਹੋਈ ਪਈ ਅੱਜ। ਆ ਇੰਨੀ ਮਿੱਟੀ ਲੱਗ ਗਈ ਆਪਣੇ, ਆਹ ਦੇਖੋ ਇੱਥੋਂ ਤਾਈਂ, ਉਧਰ ਵੀ ਪਰੇ ਲੱਗ ਗਈ। ਆ ਵਧੀਆ ਬਣ ਜੂਗਾ ਇੱਥੋਂ ਦੀ, ਫੇਰ ਨਹੀਂ ਲੀਕ ਕਰਦੀ ਜਮੇ ਥੱਲੋਂ ਛੱਤ। ਇੱਕ ਵਾਰੀ ਵਧੀਆ ਮਿੱਟੀ ਲੱਗ ਗਈ ਤਾਂ ਦੋ ਤਿੰਨ ਸਾਲ ਕੱਢ ਜੂਗੀ, ਫਿਰ ਉਸ ਤੋਂ ਬਾਅਦ ਦੇਖਾਂਗੇ ਵੀ ਪੱਕਾ ਕਰਾਉਣਾ ਕਿਵੇਂ ਕਰਨਾ। ਫਿਰ ਛੱਤਾਂ ਇੱਥੇ ਢਾਈਆਂ ਹੋਈਆਂ ਸੀ, ਤਾਂ ਕਰਕੇ ਫਿਰ ਮੈਂ ਕਿਹਾ ਪੱਕਾ ਵੀ ਕੀ ਕਰਾਉਣਾ, ਇੱਕ ਵਾਰੀ ਇਹ ਨਾਲ ਕਾਮਯਾਬ ਹੋ ਜਾਊਗਾ। ਜੇ ਛੱਤਾਂ ਇੱਥੇ ਢਾਉਣਾ ਆਈਆਂ ਹੁੰਦੀਆਂ ਫਿਰ ਅਸੀਂ ਪੱਕਾ ਹੀ ਕਰਵਾਉਣਾ ਸੀ, ਪੱਕੇ ਨਾਲ ਫਿਰ ਭਾਰ ਬਹੁਤ ਆ ਜਾਣਾ, ਤਾਂ ਕਰਕੇ। ਤੇ ਇੰਨੇ ਨਾਲ ਆਪਣੀ ਛੱਤ ਵਧੀਆ ਲੱਗਣ ਲੱਗ ਜੂਗੀ।
ਸੋ ਸਾਰੇ ਕਮੈਂਟ ਕਰਕੇ ਦੱਸੋ ਵੀ ਇਹਦਾ ਹੋਰ ਕੋਈ ਹੱਲ ਵੀ ਹੋ ਸਕਦਾ ਸੀ, ਅਗਰ ਛੱਤਾਂ ਤੇੜਾਂ ਹੋਈਆਂ ਤਾਂ ਆਪਾਂ ਹੋਰ ਕੁਝ ਵੀ ਕਰਵਾ ਸਕਦੇ ਸੀ ਜਾਂ ਨਹੀਂ ਕਰਵਾ ਸਕਦੇ ਸੀ। ਮੈਨੂੰ ਤਾਂ ਬਸ ਇੰਨੀ ਕੁ ਨੌਲੇਜ ਸੀ, ਬਸ ਮੈਂ ਤਾਂ ਕਰਕੇ ਆ ਕਰਵਾਤਾ। ਇੱਧਰ ਮੰਮੀ ਬਣਾਉਣ ਲੱਗੀ ਸੀ ਚਾਹ। ਟਾਈਮ ਹੋ ਗਿਆ ਚਾਹ ਦਾ, ਕਿੰਨਾ ਟਾਈਮ ਹੋ ਗਿਆ?
ਚਾਰ ਵਜੇ ਚੱਲੇ ਹੋਣੇ ਆ।
ਸਾਢੇ ਤਿੰਨ ਚਾਰ ਵਜੇ ਚੱਲੇ ਹੋਣੇ ਆ ਹਨਾ। ਸੋ ਸਾਡੇ ਕੋਠਿਆਂ ਤੇ ਮਿੱਟੀ ਵੀ ਲਾਤੀ ਸੀ, ਆਪਾਂ ਦੇਖ ਆਈਏ। ਚੱਲ ਅਸੀਂ ਦੇਖ ਕੇ ਉਹਨੇ ਕੋਠੇ ਤੇ ਮਿੱਟੀ ਕਿੱਦਾਂ ਲਾਈ ਆ।
ਗਾਣਾ ਜਿਹੜੀ ਉੱਤੇ ਗਿੱਲਾ ਨਾ ਹੋਵੇ।
ਨਹੀਂ ਸਿਰੇ ਤੇ ਹੀ ਆਉਂਗਾ ਪਰਨਾਲਿਆਂ ਕੋਲ। ਆ ਦੇਖੋ ਕਿੱਦਾਂ ਦੀ ਆ ਮਿੱਟੀ ਲੱਗੀ ਆ, ਵਿੱਚ ਵਿੱਚ ਸੁੱਕ ਗਈ ਕਈ ਥਾਂ ਤੋਂ ਹਨਾ।
ਪਤਾ ਨਹੀਂ
ਹਾਂ
ਕਈ ਵਾਰ ਝਾੜ ਹੋ ਜਾਂਦਾ, ਜੇ ਝਾੜ ਨਾ ਹੋਵੇ ਤਾਂ ਵਧੀਆ। ਆਹ ਲੈ ਸੁੱਕ ਵੀ ਗਈ।
ਹੂੰ ਵਿੱਚ ਵਿੱਚ ਸੁੱਕੀ ਹੁੰਦੀ ਆ। ਧੁੱਪ ਕਿੰਨੀ ਸੀਗੀ?
ਆਹ ਪੈਪ ਵਿੱਚ ਲਗੋਤੀ ਉਹਨਾਂ ਨੇ।
ਕਿਹੜੀ?
ਹਾਂ ਜਿਹੜੀ
ਹਾਂ
ਬਹੁਤ ਪਤਲੀ ਆ ਜਿਹੜੀ, ਛੇਤੀ ਸੁੱਕ ਗਈ ਹੈ ਨਾ ਕਿ ਨਹੀਂ?
ਨਹੀਂ ਮੈਂ ਕਿਹਾ ਵੀ ਹੁਣ ਤਾਂ ਨਹੀਂ ਆਉਂਦਾ ਪਾਣੀ ਥੱਲੇ।
ਠੀਕ ਤਾਂ
ਹੂੰ ਖੇਤ ਮੀਂਹ ਆਏ ਬਾਅਦ ਹੀ ਪਤਾ ਲੱਗੂ ਹੁਣ।
ਹਾਂ ਹਨਾ।
ਵੈਸੇ ਜਾਣਾ ਨਹੀਂ ਚਾਹੀਦਾ ਹੁਣ। ਲੱਗਦੀ ਵਧੀਆ ਯਾਰ।
ਹੂੰ
ਹੈਂ
ਹਾਂ ਵਧੀਆ। ਉਧਰ ਉਹ ਜਿਹੜੀ ਪਹਿਲਾਂ ਲਾਈ ਨਾ ਉਹਨਾਂ ਨੇ, ਉਹ ਇੱਕ ਮੋਟੀ ਆ ਜਾਂਦੀ ਹਨਾ ਉਹ ਜਿਹੜੀ।
ਕਿਹੜੀ? ਹਾਂ ਉਹ ਨੀ ਨੀ ਜਿੰਨੀ ਵੈਲ ਲਈ ਆ।
ਹਾਂ, ਆਹ ਜਿਹੜੀ ਆ ਨਾ ਥੋੜੀ ਪਤਲੀ ਕਰਤੀ ਹੁਣ।
ਤੂੰ ਇਹਦੇ ਥੱਲੇ ਚੱਲ ਗਈ ਸੀ
ਮੈਂ ਇੱਥੋਂ ਗਈ ਸੀ ਥੋੜਾ ਜਿਹਾ
ਬਸ, ਉੱਥੋਂ ਪਤਲੀ ਕਰਤੀ।
ਉੱਥੋਂ ਪਹਿਲਾਂ ਉਹਨਾਂ ਨੇ ਪਹਿਲਾਂ ਲਏ ਨਾ, ਕਰੜੀ ਸੀ ਆਦੀ, ਮੁੜ ਕੇ ਉਹਨੇ ਬਾਹਰ ਉੱਥੇ ਪਤਲੀ ਕਰਤੀ ਨਾ।
ਹਾਂ
ਮੈਂ ਉਹਨੂੰ ਕਹਿੰਦੀ ਪਤਲੀ ਨਾ ਫਿਰ ਉਹ ਮੋਟੇ ਮੋਟੇ ਫਿਰ ਫਿਰ ਕੀ ਤਾਂ ਭਾਵੇਂ ਸਾਰੀ ਲੱਗ ਜਾਂਦੀ। ਇਹ ਕੀ ਹੋਇਆ ਜਿਹੜੀ ਵਜੀ ਆ
ਹਾਂ ਉਹ ਤਾਂ ਹੈ ਸਹੀ।
ਉਹ ਉੱਥੇ ਆ ਬੰਨ ਜ਼ਿਆਦਾ।
ਹੂੰ ਇਹ ਕਹਿੰਦੀ ਗਮਲੇ ਦੀ ਥਾਂ ਚੇਂਜ ਕਰਨੀ ਆ ਕਿਉਂਕਿ ਇਹਦੇ ਥੱਲੇ ਕਹਿੰਦੇ ਛਾਂ ਰਹਿੰਦੀ ਆ।
ਸ਼ਾਮ ਦੀ ਮੈਂ ਤੈਨੂੰ ਦੱਸਾਂ, ਇਹ ਨਾ ਹੋਵੇ ਟਰੈਕਟਰ ਬੈਕ ਲਾ ਲਾ ਕੇ ਸਾਡੇ ਗਮਲੇ ਹੀ ਤੋੜ ਦਵੇਂ ਤੂੰ।
ਇਹ ਅੱਬੂ ਕੇ ਟਰੈਕਟਰ ਤੋਂ ਉਧਰ ਬੈਕ ਲੱਗੂਗਾ।
ਤੂੰ ਉੱਥੇ ਗਾਂਹ ਜਾਊਗਾ, ਕੰਧ ਦੇ ਨਾਲ ਰੱਖਣੇ ਆ, ਕੰਧ ਦੇ ਨਾਲ ਰੱਖ ਲੋ।
ਹੂੰ ਤੂੰ ਵੀ ਦੇ ਸਲਾਹ ਕੋਈ ਅੰਦਰ ਸਾਈਡ ਰੱਖ ਦਿਆ। ਹੂੰ
ਲੈ ਲਓ।
ਦੇਖ ਲੈ
ਉਹ ਜਿੱਥੇ ਪਹਿਲਾਂ ਮੈਂ ਸੀ
ਹੂੰ ਕੰਧ ਦੇ ਅੰਦਰ ਸਾਈਡ।
ਇੱਥੇ
ਹੂੰ
ਦਿਖਣਾ ਹੀ ਨਹੀਂ ਇੱਥੋਂ।
ਇੱਥੇ ਦਿਸਣਗੇ ਵਧੀਆ। ਇੱਥੇ ਤਾਂ ਇੰਨਾ ਥੋੜੋ ਟਰੈਕਟਰ ਚੱਲ ਚੱਲਿਆ ਨਾਲ
ਚੱਲ ਕੋਈ ਨਹੀਂ, ਨਾ ਕਰੂੰਗਾ ਇੰਨਾ ਬੈਗ ਤੇ ਬੈਗ ਹੋ ਵੀ ਜਾਊਗਾ ਕੀ, ਚਾਰ ਗਮਲੇ ਟੁੱਟ ਜਾਣਗੇ।
ਕਿਉਂ ਡਟਣਗੇ?
ਤੇ ਮੈਂ ਉੱਥੇ ਥਪੇੜਿਆ ਨਾਲ ਰੰਗ ਦੂੰ ਟਰੈਕਟਰ ਤੇ।
ਲਾ ਕੇ ਦਿੱਤੇ ਨਹੀਂ ਕਦੋਂ ਦੇ ਮੈਂ
ਮੈਂ ਤੇ ਲੈ ਕੇ ਭੱਜੂਗਾ, ਕਿਹਦੇ ਮਾਰੇਗੀ?
ਭੱਜ ਜਾਗਾ ਉੱਠਿਆ ਮੈਂ ਮੈਂ ਟਰੈਕਟਰ ਗਾੜੀ ਲੰਮੀ ਪੈ ਜੂ।
ਲਾਉਣਾ ਹੀ ਆ ਆਪਣਾ।
ਬਸ ਉਹ ਭਰਾਵਾ। ਹੈਂ,
ਫੇਰ ਕਿੱਥੇ ਲੈ ਕੇ ਜਾਏਗਾ ਦੱਸ? ਲੈ ਜਾਏਗਾ ਉੱਧਰ ਲੰਘਾ ਕੇ? ਹੈਂ,
ਬੈਕ ਕਰਕੇ ਲੈ ਜਾਊਂ।
ਲੈ ਕਰਕੇ ਲੈ ਜਾਏਗਾ। ਮੈਂ ਕਹਿੰਦਾ ਥਾਂ ਲੈ ਜਾਏਗਾ, ਮੁੜੂਗਾ ਤਾਂ ਹੀ ਆ। ਇੱਥੇ ਥਾਂ ਹੀ ਥੋੜਾ, ਲੰਘੇਗਾ ਕਿੱਥੋਂ ਦੀ?
ਜਿੱਡਾ ਟਾਇਰ ਆ ਦੇਖ ਲਾ,
ਤੇਰੇ ਜਿੰਨਾ ਚੌੜਾ ਹੋਣਾ ਟਾਇਰ, ਮੈਂ ਦੇਖਦੀ ਆ ਤੇਰੇ ਵੱਲ ਮਿਣ ਕੇ ਵੀ ਇੰਨਾ ਚੌੜਾ ਨਾ ਹੈ।
ਮੇਰੇ ਤੋਂ ਜ਼ਿਆਦਾ ਵਾ, ਘੱਟ ਨਹੀਂ ਆ। ਚਲ ਗਮਲੇ ਚੱਕੋ ਯਾਰ, ਜਿਹੜੀ ਗੱਲ ਆ।
ਦੇਖੇ ਮਿਣ ਕੇ ਤੇਰਾ ਕਿਰਲੀ, ਐਡਾ ਵੱਡਾ ਬੰਦਾ ਡਰਿਆ ਵੇਖੀ ਕਿਰਲੀ ਤੋਂ।
ਇਹ ਇੱਥੇ ਬਾਂਹ ਤੇ ਚੜ ਗਈ ਐ ਕਰਕੇ ਤੁਰ ਗਈ, ਇੱਥੇ ਤੁਰ ਕੇ ਆਇਆ ਫਿਰ ਮੰਜੇ ਚੜੀ ਆ।
ਕੁੜੀ ਕੁੜੀ ਹੈ ਵੇ ਓਏ, ਕੁੜੀ ਕੁੜੀ ਲੱਗੀ ਹੋਣੀ ਹੈ ਨਾ।
ਔਰ ਹੀ ਉਹ ਦਿਖਾ, ਔਰ ਹੀ ਔਰ ਹੀ ਸਾਹਮਣੇ ਕਰ ਲਈ, ਬਾਂਹ ਤੇ ਚੜ ਗਈ।
ਆ ਵੇਖੋ, ਆ ਕਿਰਲੀ ਚੜ ਗਈ ਡਾਕੂ ਦੀ ਬਾਂਹ ਤੇ।
ਡਾਕੂ ਡਾਕੂ ਕਿਰਲੀ ਤੋਂ ਡਰਦਾ।
ਡਾਕੂ
ਡਾਕਟਰ ਡਾਕੂ ਮੇਰੀ ਮੇਰੀ ਮਾਂ ਸਾਰਾ ਕੁਝ ਵਿੱਚ ਨਿਕਲ ਚੱਲੇ।
ਹੂੰ।
ਇਹਨਾਂ ਨੂੰ ਵੇਖ ਲਈ ਕਿਤੇ ਚੜੀ ਨਾ ਹੋਵੇ ਤੇ ਤੇਰੇ ਚੜ।
ਸੋ ਆਪਾਂ ਸਾਰੇ ਗਮਲੇ ਚੱਕਣੇ, ਇੱਕ ਦੋ ਤਿੰਨ ਚਾਰ ਪੰਜ, ਆ ਛੇਵਾਂ ਤਾਂ ਨਾਮ ਮਾਤਰ ਹੀ, ਇਹਦੇ ਵਿੱਚ ਕੋਈ ਹੈ ਤਾਂ ਨਹੀਂ, ਮਿੱਟੀ ਪਾ ਕੇ ਰੱਖੀ ਹੋਈ ਹੈ।
ਇਹ ਚੋ ਸੀਗਾ ਸੁੱਕ ਗਿਆ, ਹੁਣ ਇਹ 'ਚ ਹੋਰ ਲਾਵਾਂਗੇ।
ਬੂਟਾ ਸੀ ਸੜ ਗਿਆ,
ਸਾਰੇ ਆਪਾਂ ਚੱਕ ਕੇ ਰੱਖਣਾ ਕੰਧ ਕੋਲੇ। Follow me, you are follow me.
ਉਹ ਫੁੱਟੇ ਹਾਲ ਟੁੱਟ ਗਿਆ ਹੈ,
ਕੀ ਆ?
ਆ ਆ ਗਈ ਆ
ਆ ਪੱਟੀ ਕੋ ਜਾਂਦੀ ਆ ਲੈ।
ਜੜ ਕਿੱਥੇ ਹੈ ਜੀ?
ਆ ਵੇ ਨਾ ਲੱਗੀਆਂ ਹੋਈਆਂ।
ਬਚ ਗਿਆ।
ਬੱਚੀ ਆ ਨਾਲ ਲੱਗਿਆ, ਮੈਂ ਮੈਂ ਕਿਤੇ ਫਿਰ ਕਿਤੇ ਮੈਂ ਕਿਤੇ ਫਿਰ ਕਿਤੇ ਆ ਕੇ।
ਮੈਂ ਤਾਂ ਗਮਲੇ ਮੈਂ ਤਾਂ ਗਮਲੇ ਦਾ ਫਿਕਰ ਸੀਗਾ, ਤਾਂ ਹੀ ਕਿਹਾ ਮੈਂ ਤਾਂ ਗਮਲੇ ਦਾ ਫਿਕਰ ਸੀਗਾ ਵੀ ਗਮਲਾ ਤਾਂ ਨਹੀਂ ਤੋੜਤਾ ਕਿਤੇ। ਪਿੱਛੇ ਹੋਰ ਆਉਂਦਾ ਇੱਕ ਬਾਬੂ ਲੈ ਕੇ ਗਮਲਾ, ਵੇਖ ਕੇ ਆਉਂਦੀ ਗਮਲਾ, ਵੇਖ ਲੈ ਕੇ ਆਉਂਦੀ ਇੱਕ।
ਵਾਹ, ਬੜਾ ਵੱਡਾ ਗਮਲਾ ਲੈ ਕੇ ਆਈ।
ਇੱਥੇ ਰੱਖ ਦੋ ਇੱਕ ਵਾਰੀ, ਫੇਰ ਜਾ ਲਿਓ।
ਬਸ
ਕਿਵੇਂ ਹੋ ਗਈ ਆ ਜਿਹੜੀ?
ਕਿਹੜੀ
ਹੈਂ
ਮਣੀ ਬਣ ਰਹੀ ਨਹੀਂ ਨਾ ਹੁਣ, ਬਣ ਨਹੀਂ ਰਹੀ ਮਣੀ, ਟੇਢੀ ਹੋ ਗਈ।
ਹੈਂ ਮਣੀ ਟੇਢੀ ਹੋ ਗਈ ਆ।
ਪੱਟ ਨਾ ਦਿਓ ਤੁਸੀਂ।
ਪਟਨਾ ਨਹੀਂ
ਪੈਸੇ ਤਾਂ ਲੱਗਣ ਨਹੀਂ ਲੱਗੇ ਨੇ, ਪੈਸੇ ਤਾਂ ਲੱਗਣ ਨਹੀਂ ਲੱਗੇ।
ਹੈ, ਪੈਸੇ ਤਾਂ ਹੁਣ ਕਮਾਵਾਂਗੇ ਤਾਂ।
ਚੱਲ
ਜ਼ੋਰ ਲਗਾ ਕੇ।
ਚੱਲ ਇਹ ਨਾ ਵੇ ਕਿਰਲੀ ਜੁੜ ਜਾ, ਦੋਨਾਂ ਦੇ ਪੈਰ ਟੁੱਟ ਜਾਣ ਉੱਤੇ ਡਿੱਗੇ।
ਮੈਂ ਛੱਡ ਕੇ ਭੱਜ ਸਕਦਾ, ਤੂੰ ਨਾ ਭੱਜੀ, ਠੀਕ ਆ? ਫੜੀ ਇੱਥੇ ਤੂੰ।
ਵੇਖੀ
ਇੱਕ ਨੇ ਛੱਡਤਾ, ਦੂਜੇ ਦੇ ਪੈਰ ਫਿਸ ਜਾਣੇ।
ਮੰਮੀ ਦੇ ਗੋਡਿਆਂ ਦੇ ਵੱਜੂ ਸਿੱਧਾ। ਸੋ ਆਪਾਂ ਗਮਲੇ ਰੱਖਤੇ ਆ, ਦੇਖੋ ਇਦਾਂ ਹੀ ਲੱਗਦੇ ਆ। ਆ ਦੇਖੋ ਉੱਪਰ ਆ ਰੱਖੇ ਹੋਏ ਸਾਰੇ, ਥੱਲੇ ਆਹ ਰੱਖਤੇ।
ਆ ਹਰੀ ਜੀ ਜਿਹੜੀ ਆ ਪੈਰ ਖੜੀ, ਉਹਨੂੰ ਫੁੱਲ ਨਹੀਂ ਲੱਗਦੇ ਹਨਾ।
ਹਾਂ ਦੇ ਮਤਲਬ ਦੂਰੋਂ ਦੇਖਦੇ ਸਾਈਡ ਤੇ ਤਾਂ ਹੋ ਦਿਖਾ, ਦੇਖਣ ਤਾਂ ਦੇ। ਆ ਦੇਖੋ ਵੱਡਾ ਸ਼ੋ, ਉਹ ਤੋਂ ਵੱਡਾ, ਉਹ ਤੋਂ ਵੱਡਾ, ਉਹ ਤੋਂ ਵੱਡਾ, ਉਹ ਸਿਰੇ ਤੇ ਵੱਡਾ। ਦੇਖੋ ਕਿੰਨੇ ਸੋਹਣੇ ਲੱਗਦੇ ਪਏ ਕਿਤੇ।
ਵੱਡਾ ਡੰਡਾ ਲਾ ਦੋ, ਐਂ ਟੇਢੀ
ਹੈਂ, ਨਾਲ ਲਾ ਦਿੰਦੇ।
ਹੂੰ।
ਤੇ ਸੋਚੋ ਜੇ ਇੱਥੇ ਸਾਰੇ ਚੱਕਲੇ ਲੱਗੇ ਹੋਣ ਤੇ ਫਿਰ ਚੀਜ਼ ਪਈ ਹੋਵੇ ਕਿੱਡੀ ਸੋਹਣੀ ਲੱਗੇ, ਹਨਾ ਵੀ? ਚਲੋ ਕੋਈ ਨਾ,
ਉਹ ਦੇਖੋ ਕਿੱਡਾ ਕਿੱਡਾ ਹੋਇਆ।
ਬਾਬਾ ਸੁਣੋ, ਜਲਦੀ ਆਪਾਂ ਲਾ ਦਾਂਗੇ ਚਕਲੇ ਸਾਰੇ ਵਿਹੜੇ 'ਚ, ਮਿੱਟੀ ਮਿੱਟੀ ਹਟਾ ਦਾਂਗੇ ਆਪਾਂ। ਤੇ ਮੰਮੀ ਇੱਧਰ ਜੋੜੀ ਜਾਂਦੇ ਕੱਪੜੇ, ਮੰਮੀ ਲੱਗੋ ਕੰਮੋ ਕੰਮੀ।
ਕੰਮੋ ਕੰਮੋ।
ਸਬਜ਼ੀ ਲੈ ਦੋ।
ਸਬਜ਼ੀ ਲਿਆਂਦਾ ਨਾ। ਸਬਜ਼ੀ ਤੁਸੀਂ ਪਤਾ ਕੀ ਬਣਾਓ?
ਚਿਕਨ ਸ਼ੈਸ਼ਰੀ।
ਦੇਖਿਆ, ਆਈ ਹੁੰਦੀ ਮੇਰੀ ਮਾਂ, ਇਹਨੂੰ ਪਤਾ।
ਮੈਨੂੰ ਪਤਾ ਜਿਹੜਾ ਚੁੱਪ ਕੀਤਾ ਇਹਨੇ ਆਹ ਕੁਝ ਕਹਿਣਾ, ਤਾਂ ਹੀ ਤਾਂ ਮੈਂ ਇਹਦੀ ਗੱਲ ਬੁੱਝ ਲਈ ਨਾ। ਮਾਵਾਂ ਗੱਲ ਬੁੱਝ ਲੈਂਦੀਆਂ ਪੁੱਤਾਂ ਦੀਆਂ ਵੀ ਕੀ ਕਹਿੰਦਾ ਇਹ, ਕੀ ਕਹਿਣਾ ਚਾਹੁੰਦਾ, ਹਨਾ।
ਹੂੰ ਚੋ ਸਬਜ਼ੀ ਲਿਆਂਦਾ ਨਾ ਮੈਂ ਅੱਜ, ਪਤਾ ਨਹੀਂ ਕੀ ਸਬਜ਼ੀ ਬਣਾਉਂਦੇ ਆ ਅਸੀਂ। ਲੈ ਕੇ ਆਉਣਾ ਦੁਕਾਨ ਤੇ, ਜਿਹੜੀ ਸਬਜ਼ੀ ਜਿਹੜੀ ਮਿਲ ਗਈ ਉਹੀ ਲਿਆਵਾਂਗੇ।
ਕੱਦੂ ਕੁੱਦੂ ਨਾ ਲਿਆਈ ਵੇ ਹੈ, ਅਸੀਂ ਨਹੀਂ ਖਾਣੇ ਹੈ ਵੇ।
ਹਾਂ,
ਕੱਦੂ ਕੁੱਦੂ ਨਾ ਲਿਆਈ, ਅਸੀਂ ਨਹੀਂ ਖਾਣੇ ਕੱਦੂ ਕੁੱਦੂ।
ਕੱਦੂ ਨਹੀਂ ਖਾਣੇ?
ਨਾ, ਠੀਕ ਹੈ ਨਾ।
ਲੈਗ ਪੀਸ, Leg piece.
ਬੈਂਗਣ, ਬੈਂਗਣ ਵੇਖ ਲੈ। ਨਾ, ਲੈਗ ਪੀਸ ਵੀ ਨਹੀਂ ਖਾਣਾ।
ਹੋਰ?
ਸਾਨੂੰ ਨਹੀਂ ਵਧੀਆ ਲੱਗਦਾ।
ਬੱਕਰੀ ਲੱਤ।
ਲੱਤ ਵੀ ਨਹੀਂ ਵਧੀਆ ਲੱਗਦੀ।
ਲੱਤ ਕਹਿੰਦੀ ਐਵੇਂ ਆ ਜਿਵੇਂ ਕਿਤੇ ਖਾ ਕੇ ਸੌਂਦੀ ਹੁੰਦੀ ਰੋਜ਼।
ਕੋਈ ਨਹੀਂ, ਤੂੰ ਪੁੱਛਦਾ ਵੀ ਐ ਜੇ ਮੰਮੀ ਖਾ ਕੇ ਹੀ ਸੌਂਦੀ ਹੁੰਦੀ, ਪੁੱਛਦਾ ਵੀ ਐਸ ਵੇ ਹੀ ਨਾ ਇਹ ਖਰਾਬ
ਸੋ ਅਸੀਂ ਲਿਆਂਦੇ ਮਟਰ ਧਰਨ ਵਾਸਤੇ, ਆ ਜਿਹੜੇ ਜਿਹੜੇ ਹੁੰਦੇ ਆ
ਅੱਜ ਇਹ ਤਰਾਂਗੇ।
ਆ ਜਾ ਤਰ੍ਹਾਂ ਕਰੁਕ ਟੋਸਟ ਵਧੀਆ ਹੁੰਦੇ ਆ, ਵਧੀਆ ਬਣਦੇ ਆ।
ਸਵਾਦ ਬਣਦੇ ਨੇ।
ਇਹਦੀ ਹੈਗੀ ਆ ਜੁਲਾਈ ਦੋ ਹਜ਼ਾਰ ਪੱਚੀ ਪੈਕਿੰਗ ਡੇਟ।
ਅੱਛਾ, ਮੈਂ ਕਿਤੇ ਐਕਸਪਾਇਰ ਡੇਟ ਮੈਂ ਕਦੋਂ ਟੱਪ ਗਿਆ ਕਦੋਂ ਨਾ।
ਨਹੀਂ, ਜੁ ਐਕਸਪਾਇਰੀ ਮੇਲਾ ਹੁੰਦੀ ਨਹੀਂ ਮਟਰਾਂ ਦੀ, ਐਕਸਪਾਇਰੀ ਕਾਦੀ ਹੋਣੀ?
ਆ ਵਿੱਚ ਪਾ ਕੇ ਕਰ ਲਾਂਗੇ ਤੇ ਗ੍ਰਾਈਂਡ ਮਟਰ ਟਮਾਟਰ।
ਹਾਂ।
ਉਹ ਸਬਜ਼ੀ ਮਿਲੀ ਨਹੀਂ ਤੇ ਗੋਭੀ ਸੀਗੀ, ਗੋਭੀ ਫਿਰ ਮੈਂ ਕਿਹਾ ਵਧੀਆ ਨਹੀਂ, ਵਧੀਆ ਨਹੀਂ ਬਣਦੀ ਕਹਿੰਦੇ, ਤਾਂ ਕਰਕੇ ਫਿਰ ਅਸੀਂ ਆ ਲਿਆਂਦੀ, ਆ ਬਣਾ ਲਾਂਗੇ ਅੱਜ, ਸਹੀ ਬਣੂਗੀ।
ਆ ਵੀ ਸਬਜ਼ੀ ਆਏਗੀ। ਗੋਭੀ ਨਹੀਂ ਖਾਣੀ। ਇਹ ਵਾ ਤੂੰ ਕਿਹੜਾ ਖਾਣੀ ਆ?
ਗੋਭੀ ਨਹੀਂ ਵਧੀਆ ਲੱਗਦੀ।
ਆ ਤਾਂ ਖਾ ਹੀ ਲੈਣਾ।
ਆਹ ਖਾਈ ਲਓ। ਸੋ ਅਸੀਂ ਹੁਣ ਖਾ ਲਈ ਰੋਟੀ। ਅਸੀਂ ਬਣਾਈ ਸੀ ਅੱਜ ਆਲੂ ਤੇ ਮਟਰ, ਇੰਨੀ ਸਵਾਦ ਸਬਜ਼ੀ ਬਣੀ ਸੀ, ਮੈਂ ਘੱਟੋ ਘੱਟ ਮੈਨੂੰ ਲੱਗਦਾ ਪੰਜ ਛੇ ਰੋਟੀਆਂ ਖਾ ਗਿਆ ਹਨਾ।
ਬਹੁਤ ਸਵਾਦ ਸੀ।
ਤੇ ਹੁਣ ਆਪਾਂ ਕਰਦੇ ਵਲੋਗ the and. ਸੋ ਤੁਹਾਨੂੰ ਇਹਦਾ ਵਲੋਗ ਕਿੰਨਾ ਲੱਗਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਾ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।